ਕਿਵੇਂ ਰੱਬ ਇੱਕ ਗਰੀਬ ਬੰਦੇ ਨੂੰ ਬਾਦਸ਼ਾਹੀ ਬਖਸ਼ ਦਿੰਦਾ, ਬਾਦਸ਼ਾਹ ਨੂੰ ਗਰੀਬ ਬਣਾ ਦਿੰਦਾ। ਕਹਾਣੀ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲੂ। ਕਹਾਣੀ ਸੁਣ ਕੇ ਫਿਲਮ ਦੇਖਣ ਜਿੰਨਾ ਨਜ਼ਾਰਾ ਆਜੂ ਤੇ ਕਹਾਣੀ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਸੁਣਾਇਓ। ਇੱਕ ਵਾਰ ਕੀ ਹੁੰਦਾ, ਇੱਕ ਪਿੰਡ ਦੇ ਵਿੱਚ ਬਹੁਤ ਗਰੀਬ ਮੁਸਲਮਾਨ ਵੀਰ ਰਹਿੰਦਾ ਹੁੰਦਾ। ਉਹਨੂੰ ਸਵੇਰੇ ਦੀ ਰੋਟੀ ਖਾਂਦਾ ਜਦੋਂ ਸ਼ਾਮ ਦੀ ਰੋਟੀ ਦਾ ਫਿਕਰ ਹੁੰਦਾ ਤੇ ਸ਼ਾਮ ਦੀ ਰੋਟੀ ਖਾਣ ਵੇਲੇ ਸਵੇਰ ਦੀ ਰੋਟੀ ਦਾ ਫਿਕਰ ਹੁੰਦਾ ਕਿ ਕਿਵੇਂ ਹੀਲਾ ਵਸੀਲਾ ਰੋਟੀ ਦਾ ਹੋਊਗਾ। ਸਰੀਰ ਕਮਜ਼ੋਰਾ, ਤੁਰਨ ਦੀ ਪਹੁੰਚ ਨਹੀਂ, ਇੰਨੀ ਜ਼ਿਆਦਾ ਗਰੀਬੀ, ਕੱਚਾ ਘਰ, ਜਦੋਂ ਮੀਂਹ ਆਉਂਦਾ ਛੱਤ ਵੀ ਚੋਣ ਲੱਗ ਜਾਂਦੀ ਹੈ। ਤਾਂ ਰੱਬ ਅੱਗੇ ਹਰ ਰੋਜ਼ ਅਰਦਾਸ ਕਰਦਾ ਕਿ ਰੱਬਾ, ਕੋਈ ਇਹੋ ਜਿਹੀ ਦਾਤ ਬਖਸ਼ ਕਿ ਮੈਨੂੰ ਵਿਹਲੇ ਬੈਠੇ ਨੂੰ ਰੋਟੀ ਮਿਲਣ ਲੱਗ ਜੇ ਤੇ ਜਾਂ ਮੈਨੂੰ ਸਰੀਰ ਦੀ ਤੰਦਰੁਸਤੀ ਬਖਸ਼, ਜਾਂ ਮੈਨੂੰ ਕੋਈ ਇਹੋ ਜਿਹੀ ਚੀਜ਼ ਬਖਸ਼ ਕਿ ਮੈਂ ਆਪ ਵੀ ਖਾ ਸਕਾਂ ਤੇ ਹੋਰਾਂ ਨੂੰ ਵੀ ਖਵਾ ਸਕਾਂ। ਤਾਂ ਹਰ ਰੋਜ਼ ਜਦੋਂ ਅਰਦਾਸ ਕਰਦਾ, ਲਗਾਤਾਰ ਸੱਤ ਅੱਠ ਸਾਲ ਲੰਘ ਜਾਂਦੇ ਆ ਉਹਨੂੰ ਅਰਦਾਸਾਂ ਕਰਦੇ ਨੂੰ, ਤੇ ਇੱਕ ਦਿਨ ਕਿਸੇ ਦੀ ਗਾਂ ਆਉਂਦੀ ਆ ਉਹਦੇ ਘਰੇ, ਉਹਦੇ ਮਕਾਨ ਦੇ ਵਿੱਚ ਆ ਕੇ ਵੜ ਜਾਂਦੀ ਆ ਤੇ ਰੱਬ ਦਾ ਸ਼ੁਕਰ ਕਰਨ ਲੱਗਦਾ ਕਿ ਰੱਬਾ, ਤੇਰਾ ਲੱਖ ਲੱਖ ਸ਼ੁਕਰ ਹੈ, ਮੈਨੂੰ ਤੂੰ ਇੱਕ ਗਾਂ ਦਿੱਤੀ। ਹੁਣ ਆਪਾਂ ਨੂੰ ਪਤਾ ਕਿ ਜਿਹੜੇ ਮੁਸਲਮਾਨ ਹੁੰਦੇ ਆ, ਇਹ ਗਾਂ ਦਾ ਗੋਸ਼ਤ ਵੀ ਖਾ ਲੈਂਦੇ ਆ। ਤਾਂ ਉਸ ਨੇ ਛੁਰੀ ਚੱਕੀ, ਛੁਰੀ ਚੱਕ ਕੇ ਉਸ ਗਾਂ ਨੂੰ ਪੱਠੇ ਪਾਏ। ਪੱਠੇ ਜਦੋਂ ਖਾਣ ਲੱਗੀ ਤੇ ਉਹਦੀ ਗਲ 'ਤੇ ਛੁਰੀ ਫੇਰੀ ਤੇ ਉਹਦਾ ਗੋਸ਼ਤ ਬਣਾਇਆ, ਉਹਦਾ ਮੀਟ ਬਣਾਇਆ ਤੇ ਨਾਲੇ ਆਪਣੇ ਸੰਗੀ ਸਾਥੀਆਂ ਨੂੰ, ਆਂਢ ਗੁਆਂਢ ਦੇ ਵਿੱਚ ਹੋਰ ਗਰੀਬਾਂ ਨੂੰ ਉਸ ਗਾਂ ਦਾ ਮੀਟ ਖਵਾਇਆ। ਕਈ ਦਿਨ ਕਈ ਦਿਨਾਂ ਤੋਂ ਲੈ ਕੇ ਉਸ ਗਾਂ ਦਾ ਮਾਲਕ ਆਪਣੀ ਗਾਂ ਨੂੰ ਲੱਭਦਾ ਫਿਰਦਾ ਸੀ। ਜਦੋਂ ਕਿਤੇ ਵੀ ਉਸ ਨੂੰ ਗਾਂ ਨਾ ਲੱਭੀ, ਆਖਰਕਾਰ ਉਹ ਇਸ ਪਿੰਡ ਦੇ ਵਿੱਚ ਆ ਗਿਆ ਜਿਹੜੇ ਪਿੰਡ ਦੇ ਵਿੱਚ ਉਹਦੀ ਗਾਂ ਆਈ ਸੀ ਤੇ ਪੁੱਛਦਾ ਪੁਛਾਉਂਦਾ, ਕਿਸੇ ਅੱਗੇ ਦੀ ਅੱਗੇ ਕਿਸੇ ਤੋਂ ਪੁੱਛਿਆ ਕਰੇ ਤੇ ਕਿਸੇ ਨੇ ਉਹਨੂੰ ਦੱਸ ਪਾਈ ਕਿ ਫਲਾਨੇ ਗਰੀਬ ਬੰਦਾ ਭਾਈ ਇੱਥੇ ਕੋਈ ਮੁਸਲਮਾਨ, ਉਹਨੇ ਤੇਰੀ ਗਾਂ ਫੜੀ ਸੀ ਤੇ ਉਹ ਗਾਂ ਨੂੰ ਮਾਰ ਕੇ ਉਹਨੇ ਜਿਹੜੀ ਉਹਦੀ ਗੋਸ਼ਤ ਹੈ, ਉਹਦਾ ਮੀਟ ਆ, ਸਾਰੇ ਗਰੀਬਾਂ ਨੂੰ ਖਵਾਤਾ ਤੇ ਨਾਲੇ ਆਪ ਖਾਧਾ। ਤਾਂ ਬੜਾ ਗੁੱਸੇ ਦੇ ਵਿੱਚ ਅੱਗ ਬਬੂਲਾ ਹੋਇਆ ਤੇ ਜਾ ਕੇ ਉਹਦੇ ਘਰੇ ਉਹਦੇ ਨਾਲ ਲੜਨ ਲੱਗ ਗਿਆ ਤੇ ਉਹਨੂੰ ਆਖਣ ਲੱਗਿਆ, ਤੂੰ ਮੇਰੀ ਗਾਂ ਵਾਪਸ ਕਰ। ਉਹ ਕਹਿੰਦਾ, ਗਾਂ ਉਹ ਤੇਰੀ ਨਹੀਂ, ਗਾਂ ਉਹ ਮੈਨੂੰ ਮੇਰੇ ਪਰਮਾਤਮਾ ਨੇ ਮੇਰੇ ਲਈ ਹੀ ਮੇਰੇ ਘਰੇ ਭੇਜੀ ਸੀ, ਤੇਰੀ ਗਾਂ ਨਹੀਂ ਹੈਗੀ ਸੀ, ਉਹ ਪਰਮਾਤਮਾ ਦੀ ਰਜ਼ਾ ਸੀ, ਰਜ਼ਾ ਦੇ ਵਿੱਚ ਗਾਂ ਮੇਰੇ ਘਰੇ ਆਈ ਆ ਤੇ ਮੈਂ ਗਰੀਬਾਂ ਨੂੰ ਖਵਾਤੀ। ਮੇਰੀ ਆਸ ਸੀ, ਇੱਕ ਮੇਰੀ ਮਨੋਕਾਮਨਾ ਸੀ ਤੇ ਮੈਂ ਤਾਂ ਹੀ ਪਰਮਾਤਮਾ ਨੂੰ ਹਰ ਰੋਜ਼ ਅਰਦਾਸਾਂ ਕਰਦਾ ਸੀ ਕਿ ਮੈਨੂੰ ਇਹੋ ਜਿਹੀ ਚੀਜ਼ ਬਖਸ਼, ਮੈਂ ਆਪ ਵੀ ਛਕਾਂ ਤੇ ਹੋਰਾਂ ਨੂੰ ਵੀ ਛਕਾਵਾਂ, ਹੋਰਾਂ ਨੂੰ ਵੀ ਖਵਾਵਾਂ ਉਹ ਚੀਜ਼। ਤਾਂ ਮੈਨੂੰ ਰੱਬ ਨੇ ਉਹ ਗਾਂ ਭੇਜਤੀ। ਤਾਂ ਉਹ ਬੰਦਾ, ਗਾਂ ਦਾ ਮਾਲਕ, ਗੁੱਸੇ ਦੇ ਵਿੱਚ ਆ ਕੇ ਰਾਜੇ ਦੇ ਦਰਬਾਰ ਦੇ ਵਿੱਚ ਪੇਸ਼ ਹੋ ਗਿਆ। ਰਾਜੇ ਦੇ ਦਰਬਾਰ ਦੇ ਵਿੱਚ ਜਾ ਕੇ ਆਖਣ ਲੱਗਿਆ ਕਿ ਫਲਾਨੇ ਬੰਦੇ ਨੇ ਮੇਰੀ ਗਾਂ ਮਾਰ ਕੇ ਖਾ ਲਈ ਤੇ ਲੋਕਾਂ ਨੂੰ ਵੀ ਖਵਾਤੀ। ਤਾਂ ਰਾਜੇ ਨੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਉਸ ਬੰਦੇ ਨੂੰ ਦਰਬਾਰ ਦੇ ਵਿੱਚ ਪੇਸ਼ ਕਰੋ ਜਿਹਨੇ ਇਹ ਘਿਨਾਉਣੀ ਹਰਕਤ ਕੀਤੀ ਹੈ। ਤਾਂ ਜਿਹੜੇ ਬੰਦੇ ਨੇ ਗਾਂ ਮਾਰ ਕੇ ਖਾਧੀ ਸੀ, ਉਸ ਗਰੀਬ ਬੰਦੇ ਨੂੰ ਉੱਥੇ ਪੇਸ਼ ਕੀਤਾ ਤੇ ਗਾਂ ਦਾ ਮਾਲਕ ਵੀ ਉੱਥੇ ਮੌਕੇ 'ਤੇ ਪਹੁੰਚਿਆ ਤੇ ਕਚਹਿਰੀ ਲੱਗੀ। ਕਚਹਿਰੀ ਦੇ ਵਿੱਚ ਉਹ ਆਖਣ ਲੱਗਿਆ ਰਾਜਾ ਕਿ ਤੂੰ ਇਹਦੀ ਗਾਂ ਮਾਰ ਕੇ ਕਿਉਂ ਖਾਧੀ? ਉਹ ਆਖਣ ਲੱਗਿਆ, ਰਾਜਾ ਜੀ, ਤੁਸੀਂ ਵੀ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਗਏ, ਤੁਸੀਂ ਵੀ ਇਹਨਾਂ ਵਰਗੇ ਹੋ ਗਏ, ਤੁਸੀਂ ਤਾਂ ਬਹੁਤ ਸਮਝਦਾਰ ਹੋ।
ਉਹ ਗਾਂ ਤਾਂ ਮੈਨੂੰ ਮੇਰੇ ਪਰਮਾਤਮਾ ਨੇ ਮੇਰੇ ਘਰੇ ਭੇਜੀ ਆ, ਵਿਹਲੇ ਬੈਠੇ ਨੂੰ ਮੇਰੇ ਕੋਲੇ ਗਾਂ ਆਈ ਆ, ਮੈਂ ਉਹਨੂੰ ਬੁਲਾ ਕੇ ਨਹੀਂ ਲੈ ਕੇ ਆਇਆ। ਮੇਰੀ ਪਰਮਾਤਮਾ ਨੇ ਫਰਿਆਦ ਸੁਣੀ ਤਾਂ ਹੀ ਮੇਰੇ ਘਰੇ ਗਾਂ ਆਈ ਆ, ਤਾਂ ਮੈਂ ਉਹ ਖਾਧਾ। ਤੁਸੀਂ ਵੀ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਗਏ। ਤਾਂ ਰਾਜਾ ਆਖਣ ਲੱਗਿਆ, ਤੂੰ ਇਹੋ ਜਿਹੀਆਂ ਮੂਰਖ ਭਰੀਆਂ ਮੂਰਖਤਾ ਭਰੀਆਂ ਗੱਲਾਂ ਨਾ ਕਰ, ਤੂੰ ਕਚਹਿਰੀ ਦੇ ਵਿੱਚ ਇਸ ਗੱਲ ਨੂੰ ਕਬੂਲ ਕਰ, ਆਪਣੇ ਮੂੰਹੋਂ ਬੋਲ ਕੇ ਦੱਸ ਕਿ ਹਾਂ ਮੈਂ ਮੇਰਾ ਕਸੂਰ ਆ, ਮੈਂ ਗਾਂ ਮਾਰ ਕੇ ਖਾਧੀ ਆ ਤੇ ਹੋਰਾਂ ਨੂੰ ਵੀ ਖਵਾਈ ਆ, ਤਾਂ ਕਿ ਅਸੀਂ ਤੈਨੂੰ ਬਣਦੀ ਸਜ਼ਾ ਦੇਈਏ। ਤਾਂ ਉੱਚੀ ਉੱਚੀ ਰੋਣ ਲੱਗ ਪਿਆ। ਉਹ ਆਖਣ ਲੱਗਿਆ, ਰਾਜਾ ਜੀ ਮੈਂ ਗਰੀਬ ਬੰਦਾ। ਤਾਂ ਰਾਜੇ ਨੇ ਆਖਿਆ ਵੀ ਤੂੰ ਇਹਦੀ ਜਾਂ ਜਾਂ ਤਾਂ ਇਹਦੀ ਗਾਂ ਦੇ ਪੈਸੇ ਆ ਜਿਹੜੇ, ਜਿੰਨੇ ਪੈਸਿਆਂ ਦੀ ਇਹਦੀ ਗਾਂ ਸੀ ਉਹ ਇਹਨੂੰ ਪੈਸੇ ਦੇ, ਜਾਂ ਇਹਦੀ ਗਾਂ ਵਾਪਸ ਕਰ। ਤਾਂ ਉੱਚੀ ਉੱਚੀ ਰੋਣ ਲੱਗਿਆ, ਮੈਂ ਗਰੀਬ ਬੰਦਾ, ਮੈਂ ਕਿੱਥੋਂ ਗਾਂ ਦੇ ਪੈਸੇ ਭਰੂੰਗਾ। ਤੇ ਰਾਜੇ ਨੂੰ ਉਹ 'ਤੇ ਬਹੁਤ ਰਹਿਮ ਆਇਆ, ਤਰਸ ਆਇਆ। ਰਾਜੇ ਨੇ ਉਹ ਫੈਸਲਾ ਸੁਣਾਉਣ ਦੀ ਤਰੀਕ ਜਿਹੜੀ ਅਗਲੀ ਪਾਤੀ। ਰਾਜਾ ਕਹਿੰਦਾ ਕੱਲ੍ਹ ਨੂੰ ਦੁਬਾਰੇ ਕਚਹਿਰੀ ਲੱਗੂ, ਇਸ ਜਿਹੜੇ ਮਾਮਲੇ ਦਾ ਫੈਸਲਾ ਆਪਾਂ ਕੱਲ੍ਹ ਦੀ ਕਚਹਿਰੀ ਦੇ ਵਿੱਚ ਫੈਸਲਾ ਕੋਈ ਲਵਾਂਗੇ। ਰਾਜਾ ਇਹ ਗੱਲ ਨੂੰ ਸੋਚਦਾ ਸੋਚਦਾ ਸ਼ਾਮ ਨੂੰ ਸੌਂ ਗਿਆ ਕਿ ਜਿਹੜਾ ਸਵੇਰੇ ਫੈਸਲਾ ਕਰਨਾ ਉਹ ਫੈਸਲਾ ਕਿਵੇਂ ਕਰੀਏ, ਹੁਣ ਉਹ ਵੀ ਗਰੀਬ ਆ ਤੇ ਕਸੂਰਵਾਰ ਵੀ ਆ, ਵੀ ਕਿਵੇਂ ਫੈਸਲਾ ਕਰੀਏ। ਰਾਜਾ ਇਹ ਗੱਲ ਨੂੰ ਸੋਚਦਾ ਸੋਚਦਾ ਜਦੋਂ ਸੌਂ ਗਿਆ ਤਾਂ ਸੁਪਨੇ ਦੇ ਵਿੱਚ ਇੱਕ ਬਹੁਤ ਚਮਕੀਲੀ ਰੌਸ਼ਨੀ ਆਈ। ਰੌਸ਼ਨੀ ਦੇ ਵਿੱਚੋਂ ਆਵਾਜ਼ ਆਈ ਰਾਜੇ ਦੇ ਸੁਪਨੇ ਦੇ ਵਿੱਚ ਕਿ ਰਾਜਨ, ਸਵੇਰੇ ਉਸ ਗਾਂ ਦਾ ਫੈਸਲਾ ਲੈਣ ਤੋਂ ਪਹਿਲਾਂ ਫਲਾਨੇ ਜੰਗਲ ਦੇ ਵਿੱਚ ਫਲਾਨੇ ਕੁਟੀਆ ਦੇ ਵਿੱਚ ਤੂੰ ਇੱਕ ਵਾਰ ਜ਼ਰੂਰ ਜਾ ਕੇ ਆਈਂ। ਤਾਂ ਰਾਜੇ ਦੀ ਅੱਖ ਖੁੱਲ੍ਹੀ। ਰਾਜੇ ਨੇ ਸੋਚਿਆ ਵੀ ਇਹ ਸੁਪਨਾ ਸੀ। ਤਾਂ ਰਾਜਾ ਉਸ ਸੁਪਨੇ ਨੂੰ ਸੱਚ ਮੰਨ ਕੇ ਉਸ ਜੰਗਲ ਵੱਲ ਤੁਰ ਪਿਆ। ਸੁਬਾਹ ਹੁੰਦੇ ਸਾਰ, ਸਵੇਰੇ ਹੁੰਦੇ ਸਾਰ ਉਸ ਜੰਗਲ ਦੇ ਵਿੱਚ ਜਦੋਂ ਪਹੁੰਚਿਆ, ਉਹ ਜਿਵੇਂ ਸੁਪਨੇ ਦੇ ਵਿੱਚ ਉਹਨੂੰ ਉਸ ਰੋਸ਼ਨੀ ਨੇ ਦੱਸਿਆ ਸੀ ਕਿ ਫਲਾਨੀ ਜਗ੍ਹਾ 'ਤੇ ਇੱਕ ਕੁਟੀਆ, ਉਸੇ ਤਰ੍ਹਾਂ ਹੀ ਉੱਥੇ ਕੁਟੀਆ ਵੀ ਸੀ। ਤੇ ਜਦੋਂ ਕੁਟੀਆ ਦੇ ਲਾਗੇ ਰਾਜਾ ਗਿਆ, ਕੁਟੀਆ ਦੇ ਵਿੱਚੋਂ ਆਵਾਜ਼ ਆਈ ਕਿ ਹੇ ਰਾਜਨ, ਅੰਦਰ ਆ ਜਾਓ, ਅਸੀਂ ਤੁਹਾਡਾ ਹੀ ਵੇਟ ਕਰ ਰਹੇ ਹਾਂ। ਅੰਦਰ ਇੱਕ ਚਿੱਟੀ ਦਾੜ੍ਹੀ ਵਾਲਾ ਬਾਬਾ, ਰੱਬ ਨੂੰ ਮੰਨਣ ਵਾਲਾ ਕੋਈ ਫਕੀਰ ਅੰਦਰ ਬੈਠਾ ਤੇ ਰਾਜੇ ਨੂੰ ਆਵਾਜ਼ ਮਾਰੀ। ਰਾਜਾ ਗਿਆ ਤੇ ਰਾਜਾ ਹੈਰਾਨ ਹੋ ਕੇ ਉਸ ਬਾਬੇ ਨੂੰ ਪੁੱਛਣ ਲੱਗਿਆ, ਚਿੱਟੀ ਦਾੜ੍ਹੀ ਵਾਲੇ ਬਾਬੇ ਨੂੰ, ਕਿ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਮੈਂ ਤੁਹਾਨੂੰ ਲੱਭਦਾ ਫਿਰਦਾ? ਤੇ ਉਹ ਆਖਣ ਲੱਗਿਆ, ਮੈਨੂੰ ਸਾਰਾ ਪਤਾ। ਉਸ ਫਕੀਰ ਦੀ ਇੰਨੀ ਕੁ ਭਗਤੀ ਸੀ, ਰੱਬ ਨੂੰ ਇੰਨਾ ਕੁ ਮੰਨਦਾ ਸੀ, ਇੰਨੀ ਕੁ ਭਗਤੀ ਉਸ ਬੰਦੇ ਨੇ ਆਪਣੀ ਕਰੀ, ਆਪਣੀ ਸਾਰੀ ਉਮਰ ਰੱਬ ਦੇ ਲੇਖੇ ਲਾਈ ਸੀ ਕਿ ਸਿੱਧੀਆਂ ਰੱਬ ਨਾਲ ਗੱਲਾਂ ਕਰ ਲੈਂਦਾ ਸੀ, ਇੰਨਾ ਰੱਬ ਦਾ ਨਾਮ ਜਪਦਾ ਸੀ। ਤਾਂ ਰਾਜੇ ਨੂੰ ਉਹਨੇ ਆਖਿਆ ਕਿ ਉਹ ਜਿਹੜੀ ਗਾਂ ਦਾ ਮਾਲਕ ਆ ਉਹਦੀ ਸਾਰੀ ਕਹਾਣੀ ਇਹ ਆ ਤੇ ਜਿਹਨੇ ਗਾਂ ਖਾਧੀ ਆ ਉਹਦੀ ਸਾਰੀ ਕਹਾਣੀ ਇਹ ਆ। ਰਾਜਾ ਉਸ ਫਕੀਰ ਬਾਬੇ ਦੀ ਸੁਣ ਕੇ ਗੱਲ ਬਹੁਤ ਜ਼ਿਆਦਾ ਹੈਰਾਨ ਹੋਇਆ ਕਿ ਇਸ ਤਰ੍ਹਾਂ ਵੀ ਹੋ ਜਾਂਦਾ, ਇਸ ਤਰ੍ਹਾਂ ਵੀ ਹੋ ਗਿਆ। ਤਾਂ ਰਾਜਾ ਬਾਬੇ ਦੀ ਗੱਲ ਸੁਣ ਕੇ ਵਾਪਸ ਆਪਦੇ ਦਰਬਾਰ ਦੇ ਵਿੱਚ ਆਇਆ ਤੇ ਦੋਨੇ ਜਣਿਆਂ ਨੂੰ ਦਰਬਾਰ ਦੇ ਵਿੱਚ ਪੇਸ਼ ਕੀਤਾ, ਨਾਲੇ ਗਾਂ ਦੇ ਮਾਲਕ ਨੂੰ ਤੇ ਨਾਲੇ ਉਸ ਬੰਦੇ ਨੂੰ ਜਿਹੜੇ ਨੇ ਗਾਂ ਮਾਰ ਕੇ ਖਾਧੀ ਸੀ। ਰਾਜੇ ਨੇ ਇੱਕ ਫੈਸਲਾ ਲਿੱਤਾ, ਬਹੁਤ ਸਖਤ ਫੈਸਲਾ ਲਿੱਤਾ। ਰਾਜੇ ਨੇ ਆਖਿਆ ਗਾਂ ਦੇ ਮਾਲਕ ਨੂੰ ਕਿ ਤੂੰ ਗਾਂ ਦਾ ਖਹਿੜਾ ਛੱਡ, ਤੇਰੇ ਪਾਪਾਂ ਦਾ ਜਿਹੜਾ ਘੜਾ ਉਹ ਬਹੁਤ ਭਰ ਚੁੱਕਿਆ ਤੇ ਤੂੰ ਮਾੜੇ ਕੰਮਾਂ ਤੋਂ ਤੌਬਾ ਕਰਕੇ ਇੱਥੋਂ ਚੱਲਦਾ ਬਣ ਤੇ ਗਾਂ ਇਹ ਮਾਰ ਲਈ, ਇਹਨੇ ਖਾ ਲਈ, ਜੋ ਵੀ ਹੋ ਗਿਆ ਉਸ ਤੇ ਮਿੱਟੀ ਪਾ, ਜਿਹੜੀ ਤੂੰ ਸ਼ਿਕਾਇਤ ਦਰਜ ਕਰਵਾਈ ਆ ਦਰਬਾਰ ਦੇ ਵਿੱਚ ਉਹਨੂੰ ਵਾਪਸ ਲੈ। ਤਾਂ ਉਸ ਬੰਦੇ ਨੂੰ ਬਹੁਤ ਗੁੱਸਾ ਆਇਆ ਤੇ ਉਹ ਫੈਸਲੇ ਨੂੰ ਸੁਣਨ ਵਾਸਤੇ ਉੱਥੋਂ ਦੇ ਲੋਕ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਪਹੁੰਚੇ ਸੀ ਕਿ ਰਾਜਾ ਹੁਣ ਕੀ ਫੈਸਲਾ ਲਊ। ਕਚਹਿਰੀ ਦੇ ਵਿੱਚ ਇਕੱਠ ਹੈ ਤੇ ਰਾਜੇ ਦੇ ਫੈਸਲੇ ਦਾ ਇੰਤਜ਼ਾਰ ਹੋ ਰਿਹਾ ਕਿ ਰਾਜਾ ਕੀ ਫੈਸਲਾ ਲਊਗਾ। ਰਾਜੇ ਨੇ ਆਖਿਆ, ਤੂੰ ਚੱਲਦਾ ਬਣ, ਤੇਰੇ ਪਾਪਾਂ ਦਾ ਘੜਾ ਭਰ ਗਿਆ, ਬਹੁਤ ਹੋ ਗਿਆ, ਤੂੰ ਜਾ। ਉਹ ਗੁੱਸੇ ਦੇ ਵਿੱਚ ਆ ਕੇ ਰਾਜੇ ਨੂੰ ਹੀ ਮੰਦਾ ਚੰਗਾ ਬੋਲਣ ਲੱਗਿਆ। ਰਾਜਾ ਕਹਿੰਦਾ, ਚੱਲ ਫਿਰ ਸੁਣ, ਜੇ ਸੁਣਨ ਦੀ ਤਾਕਤ ਰੱਖਦਾ ਤਾਂ ਇਸ ਦਰਬਾਰ ਦਾ ਫੈਸਲਾ ਇਹ ਹੈ ਕਿ ਇਹ ਗਾਂ ਇਹਦੇ ਹਿੱਸੇ ਦੀ ਆ, ਇਹ ਗਾਂ ਇਹਨੂੰ ਦਿੱਤੀ ਤੇ ਇਹ ਗਾਂ ਦਾ ਮਾਲਕ ਵੀ ਇਹੀ ਸੀ, ਤੇ ਜਿਹੜੀ ਤੇਰੀ ਜਾਇਦਾਦ ਆ, ਜਿਹੜੀ ਤੇਰੀ ਜ਼ਮੀਨ ਹੈ, ਜਿਹੜੇ ਤੂੰ ਧਨ ਇਕੱਠਾ ਕਰਿਆ, ਉਹ ਸਾਰਾ ਧਨ ਅੱਜ ਤੋਂ ਬਾਅਦ ਇਸ ਦਰਵੇਸ਼ ਬੰਦੇ ਦਾ ਜਿਹਨੇ ਤੇਰੀ ਗਾਂ ਮਾਰ ਕੇ ਖਾਧੀ ਆ। ਸਾਰੀ ਉੱਥੋਂ ਦੀ ਪਰਜਾ ਦੇ ਵਿੱਚ ਹਾਹਾਕਾਰ ਮੱਚ ਗਈ ਵੀ ਰਾਜੇ ਨੇ ਇਹ ਅਜੀਬੋ ਗਰੀਬ ਇਹ ਕੀ ਫੈਸਲਾ ਲੈਤਾ, ਕਿਉਂਕਿ ਕਿਸੇ ਦੇ ਸਮਝ ਦੇ ਵਿੱਚ ਕੁਛ ਨਾ ਆਇਆ। ਤਾਂ ਰਾਜੇ ਨੂੰ ਫਿਰ ਮੰਦਾ ਚੰਗਾ ਬੋਲਣ ਲੱਗਿਆ ਕਿ ਮੈਂ ਤੁਹਾਡੇ ਫੈਸਲੇ ਤੋਂ ਖੁਸ਼ ਨਹੀਂ, ਤੁਸੀਂ ਬਹੁਤ ਗਲਤ ਫੈਸਲਾ ਲੈਤਾ। ਕੁਛ ਲੋਕ ਰਾਜੇ ਦੇ ਪੱਖ ਦੇ ਹੋਏ, ਰਾਜੇ ਦੇ ਹੱਕ ਦੇ ਵਿੱਚ ਗੱਲਾਂ ਕਰਨ ਲੱਗੇ, ਕੁਛ ਪਿੱਛੇ ਬੈਠੇ ਗੱਲਾਂ ਕਰੀ ਜਾਂਦੇ ਨੇ ਕਿ ਰਾਜੇ ਦਾ ਦਿਮਾਗ ਖਰਾਬ ਹੋ ਗਿਆ, ਉਹਨੇ ਬਹੁਤ ਗਲਤ ਫੈਸਲਾ ਲੈਤਾ। ਬਿਨਾਂ ਕਿਸੇ ਅੰਦਰਲੀ ਜਾਣਕਾਰੀ ਤੋਂ ਲੋਕ ਅਵਾ ਤਵਾ ਬੋਲਣ ਲੱਗੇ, ਪੁੱਠਾ ਸਿੱਧਾ ਰਾਜੇ ਨੂੰ ਬੋਲਣ ਲੱਗੇ, ਕੋਈ ਕਿਸੇ ਨੂੰ ਬੋਲੇ। ਤਾਂ ਰਾਜੇ ਨੇ ਆਖਿਆ ਵੀ ਤੂੰ ਹਲੇ ਵੀ ਤੇਰੇ ਕੋਲੇ ਟਾਈਮ ਹੈਗਾ, ਤੂੰ ਆਪਣੀ ਜਾਨ ਬਚਾ ਕੇ ਇਸ ਦਰਬਾਰ ਦੇ ਵਿੱਚੋਂ ਚਲਿਆ ਜਾ, ਆਪਣੀ ਸ਼ਿਕਾਇਤ ਜਿਹੜੀ ਦਰਜ ਕਰਵਾਈ ਆ ਉਹਨੂੰ ਵਾਪਸ ਲੈ ਜਾ, ਤੇ ਦਰਬਾਰ ਦੇ ਵਿੱਚ ਇਹ ਗੱਲ ਕਹਿ ਕੇ ਜਾ ਸਾਰੀ ਪਰਜਾ ਦੇ ਸਾਹਮਣੇ ਕਿ ਮੇਰਾ ਹੀ ਕਸੂਰ ਸੀ, ਜਿਹੜੀ ਗਾਂ ਹੈਗੀ ਆ ਉਹ ਇਸ ਬੰਦੇ ਦੀ ਆ ਜਿਹੜੇ ਨੇ ਮਾਰ ਕੇ ਖਾਧੀ ਆ। ਤਾਂ ਉਹ ਉੱਥੇ ਪਈ ਮਿੱਟੀ ਨੂੰ ਚੱਕ ਕੇ ਆਪਣੇ ਸਿਰ 'ਚ ਪਾਉਣ ਲੱਗ ਗਿਆ, ਕੰਧਾਂ ਦੇ ਵਿੱਚ ਟੱਕਰਾਂ ਮਾਰਨ ਲੱਗ ਗਿਆ, ਬਹੁਤ ਗੁੱਸੇ ਦੇ ਵਿੱਚ ਆਇਆ। ਤਾਂ ਰਾਜੇ ਨੇ ਬਹੁਤ ਸਖਤ ਫੈਸਲਾ ਲਿੱਤਾ। ਰਾਜੇ ਨੇ ਆਖਿਆ, ਜਿਹੜੀ ਤੇਰੀ ਜ਼ਮੀਨ ਜਾਇਦਾਦ ਆ ਉਹ ਤਾਂ ਅੱਜ ਤੋਂ ਬਾਅਦ ਇਸ ਬੰਦੇ ਦੀ ਹੈਗੀ ਹੋਈ ਹੈਗੀ ਆ, ਤੇ ਜਿਹੜੀ ਤੇਰੇ ਘਰ ਵਾਲੀ ਆ ਅੱਜ ਤੋਂ ਬਾਅਦ ਉਹ ਇਸ ਬੰਦੇ ਦੀ ਨੌਕਰਾਨੀ ਹੋਊਗੀ, ਇਸ ਦੀ ਗੋਲੀ ਹੋਊਗੀ ਜਿਹਨੇ ਤੇਰੀ ਗਾਂ ਖਾਧੀ ਆ। ਤਾਂ ਉੱਥੋਂ ਦੇ ਸਾਰੇ ਜਿਹੜੇ ਲੋਕ ਸੀ, ਪਰਜਾ ਸੀ, ਸੁਣਨ ਆਈ ਸੀ ਫੈਸਲੇ ਨੂੰ, ਉਹ ਸਾਰੇ ਖੜ੍ਹੇ ਹੋ ਗਏ। ਤਾਂ ਉਹ ਪਰਜਾ ਆਖਣ ਲੱਗੀ ਕਿ ਰਾਜਨ, ਅਸੀਂ ਤੁਹਾਡੇ ਫੈਸਲੇ ਤੋਂ ਬਹੁਤ ਖੁਸ਼ ਹਾਂ, ਜੋ ਵੀ ਤੁਸੀਂ ਫੈਸਲਾ ਲੈ ਰਹੇ ਹੋ ਅਸੀਂ ਉਹ ਤੋਂ ਨਾਰਾਜ਼ ਨਹੀਂ ਹਾਂ। ਸਾਨੂੰ ਪਤਾ ਕਿ ਤੁਸੀਂ ਕਦੇ ਵੀ ਅੱਜ ਤੱਕ ਕੋਈ ਫੈਸਲਾ ਗਲਤ ਨਹੀਂ ਲੈਤਾ, ਉਹਦੇ ਪਿੱਛੇ ਕੀ ਕਾਰਨ ਹੁੰਦਾ ਤੁਸੀਂ ਜਾਣਦੇ ਹੋ ਜਾਂ ਰੱਬ ਜਾਣਦਾ। ਤੁਸੀਂ ਅੱਜ ਤੱਕ ਕੋਈ ਫੈਸਲਾ ਗਲਤ ਨਹੀਂ ਲੈਤਾ, ਪਰ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਇਹਦੇ ਪਿੱਛੇ ਕਾਰਨ ਕੀ ਹੈ। ਤਾਂ ਰਾਜਾ ਆਪਣੇ ਦਰਬਾਰੀਆਂ ਦੇ ਸਮੇਤ ਤੇ ਸਾਰੀ ਪਰਜਾ ਦੇ ਸਮੇਤ ਜੰਗਲ ਦੇ ਵਿੱਚ ਇੱਕ ਦਰਖਤ ਦੇ ਹੇਠਾਂ ਚਲਿਆ ਗਿਆ ਤੇ ਉਹਨਾਂ ਦੋਨਾਂ ਜਾਣਿਆਂ ਨੂੰ ਵੀ ਨਾਲ ਲੈ ਕੇ ਗਏ, ਜਿਹੜੇ ਇੱਕ ਜਿਹੜਾ ਗਾਂ ਦਾ ਮਾਲਕ ਸੀ ਤੇ ਇੱਕ ਜਿਹਨੇ ਗਾਂ ਮਾਰ ਕੇ ਖਾਧੀ ਸੀ। ਉਸ ਦਰਖਤ ਦੇ ਹੇਠ ਟੋਇਆ ਪੁੱਟਣ ਵਾਸਤੇ ਕਿਹਾ ਗਿਆ ਦਰਬਾਰੀਆਂ ਨੂੰ। ਦਰਬਾਰੀਆਂ ਨੇ, ਸਿਪਾਹੀਆਂ ਨੇ ਉੱਥੇ ਇੱਕ ਟੋਇਆ ਪੁੱਟਿਆ ਜਿੱਥੇ ਰਾਜੇ ਨੇ ਕਿਹਾ ਸੀ ਟੋਆ ਪੁੱਟਣ ਵਾਸਤੇ। ਉਸ ਟੋਏ ਦੇ ਵਿੱਚੋਂ ਇੱਕ ਖੰਜਰ ਤੇ ਇੱਕ ਹੱਡੀਆਂ ਨਿਕਲੀਆਂ।
ਤੇ ਜਦੋਂ ਇੱਕ ਇਨਸਾਨ ਦੀਆਂ ਹੱਡੀਆਂ ਨਿਕਲੀਆਂ ਤਾਂ ਉੱਥੇ ਰਾਜੇ ਨੇ ਉਸ ਬੰਦੇ ਨੂੰ, ਜਿਹੜੇ ਜਿਹੜਾ ਬੰਦਾ ਗਾਂ ਦਾ ਮਾਲਕ ਸੀ, ਹੁਕਮ ਦਿੱਤਾ ਕਿ ਗਾਂ ਦੇ ਮਾਲਕ ਨੂੰ ਇਸੇ ਦਰਖਤ ਦੇ ਨਾਲ ਬੰਨ੍ਹਿਆ ਜਾਵੇ। ਤੇ ਉਸ ਤੋਂ ਬਾਅਦ ਅਸੀਂ ਸਾਰੀ ਗੱਲ ਦੱਸਾਂਗੇ ਵੀ ਕੀ ਕਾਰਨ ਹੈ, ਕਿਉਂ ਅਸੀਂ ਇਹ ਇੰਨਾ ਸਖਤ ਫੈਸਲਾ ਲਿੱਤਾ। ਤਾਂ ਉਸ ਨੂੰ ਰੱਸੇ ਦੇ ਨਾਲ ਉੱਥੇ ਬੰਨ੍ਹਿਆ ਗਿਆ ਗਾਂ ਦੇ ਮਾਲਕ ਨੂੰ, ਤੇ ਸਾਰੀ ਪਰਜਾ ਨੂੰ ਦੱਸਿਆ ਗਿਆ ਕਿ ਜਿਹੜਾ ਇਹ ਗਾਂ ਦਾ ਮਾਲਕ ਹੈ, ਇਹਨੇ ਬਹੁਤ ਵੱਡਾ ਪਾਪ ਕੀਤਾ। ਜਿਹੜੇ ਬੰਦੇ ਨੇ ਗਾਂ ਮਾਰ ਕੇ ਖਾਧੀ ਆ, ਇਸ ਬੰਦੇ ਦੇ ਪਿਓ ਨੂੰ ਇਹ ਬੰਦੇ ਨੇ ਮਾਰਿਆ, ਜਿਹੜੇ ਨੂੰ ਆਪਾਂ ਹੁਣ ਦਰਖਤ ਦੇ ਨਾਲ ਬੰਨ੍ਹਿਆ। ਗਾਂ ਦੇ ਮਾਲਕ ਨੇ ਗਾਂ ਦੇ ਮਾਲਕ ਨੇ ਇਸ ਦਰਵੇਸ਼ ਬੰਦੇ ਦੇ ਪਿਓ ਨੂੰ ਮਾਰਿਆ ਸੀ ਜਦੋਂ ਇਹ ਛੋਟਾ ਹੁੰਦਾ ਸੀ ਬੱਚਾ, ਇਹਨੂੰ ਦੁਨੀਆਂਦਾਰੀ ਦੀ ਸਮਝ ਨਹੀਂ ਸੀ, ਇਸ ਦਰਵੇਸ਼ ਨੂੰ ਉਸ ਦੁਨੀਆ ਦੁਨੀਆਂਦਾਰੀ ਦੀ ਸਮਝ ਨਹੀਂ ਸੀ। ਤੇ ਇਸ ਦੇ ਪਿਓ ਨੂੰ ਮਾਰ ਕੇ ਜਿਹੜੀ ਇਹਦੀ ਜ਼ਮੀਨ ਜਾਇਦਾਦ ਦੀ ਸੀ, ਜਿਹੜਾ ਇਹਦੇ ਕੋਲੇ ਧਨ ਸੀ, ਸਾਰਾ ਹੜੱਪ ਕਰ ਲਿਆ ਸੀ। ਸਾਰਾ ਹੜੱਪ ਕਰਨ ਤੋਂ ਬਾਅਦ ਇਸ ਦੇ ਪਿਓ ਦੀ ਜਿਹੜੀ ਨੌਕਰਾਨੀ ਸੀ, ਉਹਦੇ ਨਾਲ ਇਹਨੇ ਵਿਆਹ ਕਰਿਆ। ਵਿਆਹ ਕਰਨ ਤੋਂ ਬਾਅਦ ਇਹ ਜਿਹੜੀ ਆਪਣੀ ਜ਼ਿੰਦਗੀ ਆ, ਬਹੁਤ ਐਸ਼ੋ ਆਰਾਮ ਦੀ ਜ਼ਿੰਦਗੀ ਜਿਉਣ ਲੱਗਿਆ, ਬਹੁਤ ਅੱਤਿਆਚਾਰ ਕਰਨ ਲੱਗਿਆ। ਕਿਸੇ ਇਹਨੇ ਇੰਨੀ ਧਨ ਪਦਾਰਥ ਹੋਣ ਦੇ ਬਾਵਜੂਦ ਇਹਨੇ ਕੋਈ ਪੁੰਨ, ਕੋਈ ਕੁਛ ਨਹੀਂ ਕੀਤਾ, ਕਿਸੇ ਗਰੀਬ ਦੇ ਹੱਕ ਦੇ ਵਿੱਚ ਕੋਈ ਆਵਾਜ਼ ਨਹੀਂ ਉਠਾਈ, ਕਿਸੇ ਗਰੀਬ ਦੀ ਕੋਈ ਮਦਦ ਨਹੀਂ ਕਰੀ। ਤਾਂ ਇਸ ਕਰਕੇ ਅਸੀਂ ਐਡਾ ਇਹ ਸਖਤ ਫੈਸਲਾ ਸੁਣਾਇਆ। ਤਾਂ ਸਾਰੀ ਸੱਚਾਈ ਜਾਣਨ ਤੋਂ ਬਾਅਦ ਉੱਥੋਂ ਦੀ ਪਰਜਾ ਵੀ ਬਹੁਤ ਗੁੱਸੇ ਦੇ ਵਿੱਚ ਆਈ ਕਿ ਇੱਕ ਨਿਰਦੋਸ਼ ਬੰਦੇ ਨੂੰ ਇਸ ਪਾਪੀ ਨੇ ਮਾਰਿਆ, ਇੱਕ ਬਹੁਤ ਵਧੀਆ ਚੰਗੀ ਜ਼ਮੀਨ ਜਾਇਦਾਦ ਦਾ ਜਿਹੜਾ ਹੋਣ ਵਾਲਾ ਮਾਲਕ ਸੀ, ਉਹਨੂੰ ਇੱਕ ਲਵਾਰਸ ਹੋ ਕੇ ਜਿਉਣ ਤੇ ਮਜਬੂਰ ਕਰਤਾ ਇਸ ਪਾਪੀ ਇਨਸਾਨ ਨੇ। ਤਾਂ ਫਿਰ ਰਾਜੇ ਨੇ ਹੁਕਮ ਦਿੱਤਾ ਕਿ ਜਿਵੇਂ ਖੰਜਰ ਦੇ ਨਾਲ ਇਸ ਦਰਵੇਸ਼ ਦੇ, ਇਸ ਸ਼ਰੀਫ ਬੰਦੇ ਦੇ ਪਿਓ ਨੂੰ ਮਾਰ ਕੇ ਇਹਨੇ ਇੱਥੇ ਦੱਬਿਆ ਸੀ ਦਰਖਤ ਦੇ ਥੱਲੇ, ਇਹ ਉਸ ਦਰਵੇਸ਼ ਦੀਆਂ, ਉਸ ਭਗਤ ਬੰਦੇ ਦੀਆਂ ਹੱਡੀਆਂ ਨੇ, ਜਿਹੜਾ ਰੱਬ ਦਾ ਨਾਮ ਲੈਂਦਾ ਸੀ, ਗਰੀਬਾਂ ਦੀ ਮਦਦ ਕਰਦਾ ਸੀ। ਇਸੇ ਕਰਕੇ ਇਹ ਬੰਦੇ ਦੇ ਭੰਡਾਰੇ ਭਰੇ ਰਹਿੰਦੇ ਸੀ, ਇਸੇ ਕਰਕੇ ਇਹ ਦਿਨੋਂ ਦਿਨ ਅਮੀਰ ਹੁੰਦਾ ਜਾਂਦਾ ਸੀ ਇਸ ਬੰਦੇ ਦਾ ਪਿਓ, ਜਿਹੜਾ ਇਹਨੇ ਮਾਰ ਕੇ ਇਸ ਦਰਖਤ ਦੇ ਥੱਲੇ ਦੱਬਤਾ। ਸੋ ਹੁਣ ਮੇਰਾ ਫੈਸਲਾ ਇਹ ਹੈ ਕਿ ਇਹ ਜਿਹੜਾ ਹੁਣ ਦਰਖਤ ਦੇ ਨਾਲ ਪਾਪੀ ਇਨਸਾਨ ਬੰਨ੍ਹਿਆ ਪਿਆ, ਇਸੇ ਖੰਜਰ ਦੇ ਨਾਲ ਇਹਦਾ ਗਲ ਵੱਢ ਕੇ ਇਸੇ ਟੋਏ ਦੇ ਵਿੱਚ ਇਹਨੂੰ ਦੱਬਿਆ ਜਾਵੇ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣ ਕਿ ਕਿਸੇ ਨਿਰਦੋਸ਼ੇ ਨੂੰ ਮਾਰਨਾ, ਇੱਕ ਗਰੀਬਾਂ ਦੀ ਮਦਦ ਕਰਨ ਵਾਲੇ ਬੰਦੇ ਨੂੰ ਮਾਰਨਾ, ਕਿੰਨੀ ਵੱਡੀ ਉਹਦੀ ਸਜ਼ਾ ਸਾਨੂੰ ਭੁਗਤਣੀ ਪੈ ਸਕਦੀ ਆ। ਆਉਣ ਵਾਲੀਆਂ ਪੀੜ੍ਹੀਆਂ ਵੀ ਇਹ ਗੱਲ ਨੂੰ ਯਾਦ ਰੱਖਣ। ਤਾਂ ਉਸੇ ਦਰਖਤ ਦੇ ਥੱਲੇ ਉਸ ਬੰਦੇ ਨੂੰ ਵੱਢ ਕੇ ਉੱਥੇ ਹੀ ਦੱਬਿਆ ਗਿਆ, ਤੇ ਜਿਹੜੀ ਜ਼ਮੀਨ ਜਾਇਦਾਦ, ਸਾਰਾ ਧਨ ਜੋ ਵੀ ਉਸ ਦਾ ਉਸ ਟਾਈਮ ਦੇ ਉਸ ਸਮੇਂ ਦੇ ਵਿੱਚ ਸੀਗਾ, ਤਾਂ ਉਸ ਗਰੀਬ ਮੁਸਲਮਾਨ ਵੀਰ ਨੂੰ ਦਿੱਤਾ ਗਿਆ। ਸੋ ਕਹਿਣ ਦਾ ਮਤਲਬ ਬਾਈ, ਰੱਬ ਦੇ ਘਰੇ ਦੇਰ ਜ਼ਰੂਰ ਹੁੰਦੀ ਆ, ਅੰਧੇਰ ਨਹੀਂ ਹੁੰਦਾ। ਜਦੋਂ ਆਪਾਂ ਰੱਬ ਤੇ ਆਪਣੀ ਕਿਸਮਤ ਦਾ ਫੈਸਲਾ ਸੁੱਟ ਦਿੰਦੇ ਹਾਂ ਕਿ ਰੱਬਾ ਜੋ ਤੂੰ ਕਰਨਾ ਤੂੰ ਕਰਨਾ, ਚੰਗਾ ਕਰ ਮਾੜਾ ਕਰ, ਤੈਨੂੰ ਪਤਾ ਕਿਵੇਂ ਕਰਨਾ ਕਿਵੇਂ ਨਹੀਂ ਕਰਨਾ, ਮੇਰੇ ਵਾਸਤੇ ਕੀ ਸਹੀ ਹੈ ਕੀ ਗਲਤ ਆ, ਵੀ ਮੈਂ ਤੇਰੀ ਰਜ਼ਾ ਦੇ ਵਿੱਚ ਰਾਜ਼ੀ ਹਾਂ। ਤਾਂ ਪਰਮਾਤਮਾ ਇਹੋ ਜਿਹਾ ਫੈਸਲਾ ਸਾਡੇ ਸਾਹਮਣੇ ਲਿਆ ਕੇ ਖੜ੍ਹਾ ਕਰ ਦਿੰਦਾ ਕਿ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਇੰਨੀਆਂ ਸੁੱਖ ਸਹੂਲਤਾਂ ਪ੍ਰਾਪਤ ਹੋ ਜਾਂਦੀਆਂ ਨੇ ਜੋ ਅਸੀਂ ਕਦੇ ਸੋਚੀਆਂ ਵੀ ਨਹੀਂ ਹੁੰਦੀਆਂ। ਸੋ ਕਹਾਣੀ ਸੁਣਾਉਂਦੇ ਸਮੇਂ ਜੇ ਕੋਈ ਸਾਡੇ ਤੋਂ ਗਲਤੀ ਹੋਈ ਆ ਜਾਂ ਤੁਹਾਡੇ ਮਨ ਨੂੰ ਠੇਸ ਪਹੁੰਚੀ ਆ, ਤਾਂ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਦੇ ਆ। ਅੱਗੇ ਤੋਂ ਗਲਤੀਆਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਵਾਸਤੇ, ਜਿਹੜੀਆਂ ਕਹਾਣੀਆਂ ਸਾਡੀ ਜ਼ਿੰਦਗੀ ਦੇ ਵਿੱਚ ਚੰਗੀਆਂ ਚੀਜ਼ਾਂ, ਚੰਗੀਆਂ ਸਿੱਖਿਆਵਾਂ ਲੈ ਕੇ ਆਉਣ, ਇਹੋ ਜਿਹੀਆਂ ਕਹਾਣੀਆਂ ਸੁਣਨ ਵਾਸਤੇ ਸਾਡੇ ਚੈਨਲ ਨੂੰ ਕਰ ਲਓ ਫੋਲੋ। ਸਾਰੇ ਸੱਜਣ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।